ਅੱਜ ਸਾਡੇ ਮਾਨਯੋਗ ਐਸਐਸਪੀ ਸਾਹ ਪਟਿਆਲਾ ਸ੍ਰੀ ਵਰਨ ਸ਼ਰਮਾ ਆਈਪੀਐਸ ਅਤੇ ਡੀਐਸਪੀ ਰਾਜਪੁਰਾ ਸ੍ਰੀ ਮਨਜੀਤ ਸਿੰਘ ਦੀ ਹਦਾਇਤਾਂ ਮੁਤਾਬਕ ਅਸੀਂ ਯੁੱਧ ਨਸ਼ਿਆਂ ਵਿਰੁੱਧ ਜਿਹੜੇ ਸਾਡੇ ਟਾਸਕ ਤੇ ਕੰਮ ਕਰ ਰਹੇ ਸੀਗੇ ਸਾਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਇੱਕ ਰਾਹੁਲ ਕੁਮਾਰ ਦਾ ਵਿਅਕਤੀ ਜਿਹੜਾ ਇਨਫੋਰਮੇਸ਼ਨ ਸਾਨੂੰ ਮਿਲੀ ਸੀ ਵੀ ਇਹ 1 ਕਿਲੋ ਫੀਮ ਲੈ ਕੇ ਜਿਹੜਾ ਆ ਰਿਹਾ ਫਿਰ ਅਸੀਂ ਜੋ ਆਪਣਾ ਮਿਡਵੇ ਤੋਂ ਪਿੱਛਾ ਕਰਦੇ ਹੋਏ ਇਹਦਾ ਰਾਧਾ ਸਵਾਮੀ ਸਾਦ ਸੰਗ ਉੱਥੇ ਜਾ ਕੇ ਨਾਕਾਬੰਦੀ ਕਰਕੇ ਇਹਨੂੰ ਰੋਕਿਆ ਜਿਹੜਾ ਬੱਸ ਤੋਂ ਉਤਰ ਕੇ ਥੋੜਾ ਪਿੱਛਾਂ ਨੂੰ ਲੁਕਣ ਦੀ ਕੋਸ਼ਿਸ਼ ਕੀਤੀ ਇਹਨੇ ਫਿਰ ਅਸੀਂ ਇਹਨੂੰ ਫੜ ਕੇ ਇਹਦੇ ਕੋਲੋਂ 1 ਕਿਲੋ ਫੀਮ ਦੀ ਜਿਹੜੀ ਰਿਕਵਰੀ ਕੀਤੀ ਆ ਜਿਹੜਾ ਇਹਦਾ ਨਾਮ ਆ ਉਹ ਹੈਗਾ rahul yadav ਤੇ ਜਿਹੜਾ ਇਹ ਲੁਧਿਆਣੇ ਦਾ ਰਹਿਣ ਵਾਲਾ ਆ ਅੱਜ ਅਸੀਂ ਇਹਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਾਂਗੇ ਪੇਸ਼ ਕਰਕੇ ਇਹਦਾ ਪੁਲਸ ਰਿਮਾਰਡ ਹਾਸਲ ਕਰਾਂਗੇ ਉਹ ਵੀ ਜਿਹੜੇ ਇਹਦੇ ਕੋਲ ਪਰਚਾ ਹੈ ਨਹੀਂ ਹੈ ਤੇ ਬੈਕਵਰਡ ਆ ਤੇ ਫਾਰਵਰਡ ਆ ਲਿਖ ਸਾਰੇ ਉਹ ਵੀ ਦੇਖਾਂਗੇ। ਸਰ ਕੀ ਚੀਜ਼ ਪਾਈ ਨਹੀਂ ਸੀ ਕਿੰਨੀ? ਫੀਮ ਇਹ ਬੈਗ ਚ ਸੀਗੀ ਇਹਦੇ ਜੀ ਬੈਗ ਦੇ ਵਿੱਚੋਂ ਹੋਣ ਕਲਾਸੀ ਦੇ ਦੌਰਾਨ ਸਾਨੂੰ ਜਿਹੜਾ ਬਣਾਉ। ਇਹਦੇ ਮਾੜਾ ਮਗਰ ਕਿੱਥੋਂ ਆ ਰਹੀ ਹੈ ਇਹ ਲਗੀ। ਹਾਂਜੀ ਸਾਡਾ ਇਨਵੈਸਟੀਗੇਸ਼ਨ ਅਨੁਸਾਰ ਹੀ ਕਰਾਂਗੇ ਜੀ ਉਹ ਜਿਹੜੇ ਬੈਕਵਰਡ ਆ ਲਿੰਕ ਤੇ ਫਾਰਵਰਡ ਆ ਲਿਖ ਸਾਰੇ ਉਹ ਵੀ ਦੇਖਾਂਗੇ। ਤੇ ਜੋ ਵੀ ਸਾਹਮਣੇ ਤੱਕ ਆਊਗਾ ਉਹ ਤੁਹਾਨੂੰ ਪਤਾ ਲੱਗ ਜਾਊਗਾ ਕ੍ਰਿਮੀਨਲ ਰਿਪੋਰਟ ਆਉਣੀ ਆਏਗਾ। ਅਜੀਬ ਨਹੀਂ ਅਸੀਂ ਕੀਤਾ ਜੀ ਰਿਮਾਂਡ ਦੇ ਦੌਰਾਨ ਹੀ ਸਾਰਾ ਅਸੀਂ ਦੇਖਾਂਗੇ। ਹਾਂ ਕੱਲਾ ਹੀ ਸੀ ਜੀ ਕੱਲਾ ਹੀ ਸੀ ਸਰ ਕੀ ਕੋਈ ਦੱਸਿਆ ਇਹ ਨਹੀਂ ਵੀ ਇਹ ਪਹਿਲਾ ਹੀ ਚੱਕਰ ਸੀ ਕਿ ਇਸ ਤੋਂ ਪਹਿਲਾਂ ਇਹਨੇ ਕੋਈ ਚੱਕਰ ਲਾਇਆ ਹੈ ਇਹਦੇ ਦੱਸਣ ਮੁਕਾਬਲਤ ਤਾਂ ਪਹਿਲਾ ਚੱਕਰ ਹੈ ਜੀ ਪਰ ਫਿਰ ਵੀ ਅਸੀਂ ਸਾਰੇ ਲਿੰਕ ਦੇਖਾਂਗੇ ਇਹਨੂੰ ਸਾਰੇ ਤੱਤਾਂ ਤੇ ਦੇਖਾਂਗੇ ਵੀ ਕਿ ਪਹਿਲਾਂ ਤਾਂ ਨਹੀਂ ਆਇਆ ਕੋਈ ਇਨਫੋਰਮੇਸ਼ਨ ਸੀ ਜਾਂ ਚੱਕਦੇ ਡਰਾ ਹਾਂਜੀ ਇਨਫੋਰਮੇਸ਼ਨ ਸੀ ਸਾਡੀ ਇਨਫੋਰਮੇਸ਼ਨ ਦੇ ਤਹਿਤ ਵੀ ਅਸੀਂ ਨਾਤਾ ਲਾਇਆ ਸੀ ਪਰ ਇਹ ਪਤਾ ਕਿ ਇਹ ਦੇਣ ਕਿੱਥੇ ਜਾ ਰਿਹਾ ਜੀ ਉਹ ਵੀ ਪਤਾ ਕਰਾਂਗੇ ਜੀ ਹੁਣ ਰਮਾਨਣ ਦੇ ਦੌਰਾਨ ਇਹ ਸਾਰਾ ਕੁਝ ਕੁਝ ਕਰਾਂਗੇ ਕਿਨੂੰ ਦੇਣੀ ਸੀਗੀ ਫੀਮ ਲਿਆ ਕੇ ਤੇ ਕਿਥੋਂ ਲੈ ਕੇ ਆਇਆ ਸੀਗਾ ਉਹ ਸਾਰਾ ਅਸੀਂ ਪਤਾ ਕਰਾਂਗੇ। ਦਿਹਾੜੀ ਤੇ ਕੰਮ ਕਰਦਾ ਜਾਂ ਖੁਦ ਸਾਈਨ ਨਹੀਂ ਉਹ ਵੀ ਪਤਾ ਕਰਾਂਗੇ ਜੀ ਦਿਹਾੜੀ ਤੇ ਤਾਂ ਨਹੀਂ ਕਰਦੇ ਇਹ ਜਾਂ ਲੈ ਕੇ ਆਉਂਦੇ ਆ ਕਿਹਨੂੰ ਦੇਣੀ ਸੀ ਫੀਸ ਲਿਆ ਕੇ ਜਾਂ ਕੀ ਹੈ ਉਹ ਸਾਰਾ ਪਤਾ ਕਰਾਂਗੇ। ਸਰ ਕੋਈ ਇਹ ਜੀ ਦੱਸਿਓ ਨੇ ਪਿੱਛੋਂ ਮਤਲਬ ਬੱਸ ਦੇ ਵਿੱਚ ਕਿਥੋਂ ਆਇਆ ਇਹ ਤੇ ਰੇਲ ਗੱਡੀ ਚ ਆ ਕਿਸ ਤਰ੍ਹਾਂ ਪਿੱਛੋਂ ਕਿੱਥੋਂ ਆ ਰਹੇ ਨੇ। ਦਰਸ਼ਨ ਮੁਤਾਬਕ ਇਹ ਪਾਣੀਪੱਤ ਤੋਂ ਆਇਆ ਜੀ ਜੋ ਇਹ ਦੱਸ ਰਿਹਾ ਮੈਂ ਪਾਣੀਪੱਤ ਤੋਂ ਲਈ ਜੀ ਚੜ ਕੇ ਆਇਆ ਜੀ। ਇਹ ਬੱਸ ਤੇ ਚੜ ਕੇ ਆਇਆ ਜੀ। ਸਭ ਜਿਵੇਂ ਤੁਸੀਂ ਇੱਥੇ ਨਾਕਾਬੰਦੀ ਕਰੀ ਤੁਹਾਡੇ ਕੋਲ ਸੋਰਸ ਹੈਗੇ ਪਿੱਛੇ ਨਹੀਂ ਕੋਈ ਮੜਾ ਮੜਾ ਪੁਲਿਸ ਨਾਲ ਜਿਵੇਂ ਦੇਖੋ ਜੀ ਨੈਸ਼ਨਲ ਹਾਈਵੇ ਹੋਣ ਕਰਕੇ ਬਹੁਤ ਜ਼ਿਆਦਾ ਟ੍ਰੈਫਿਕ ਹੈ ਹੁਣ ਜਦੋਂ ਚਾਰ ਗੱਡੀਆਂ ਚੈੱਕ ਕਰ ਲੀਆਂ ਪਿੱਛੇ ਤੇ ਦੋ ਨਿਕਲ ਗਏ ਆ ਦੋ ਅਸੀਂ ਚੈੱਕ ਕਰ ਲੀਆਂ ਤਾਂ ਕਰਕੇ ਜ਼ਿਆਦਾ ਵੱਧ ਟ੍ਰੈਫਿਕ ਕਰਕੇ ਕਿਤੇ ਰਹਿ ਜਾਂਦਾ ਨਹੀਂ ਤਾਂ ਨਹੀਂ ਹਿੱਕੇ ਜਾਂਦਾ ਹੁਣ ਤੱਕ ਅਸੀਂ ਜੀ ਇੱਕ ਮਹੀਨੇ ਦੇ ਵਿੱਚ 11-12 ਪਰਚੇ ਜਿਹੜੇ ਐਨਡੀਪੀਐਸ ਦੇ ਜਿਹੜੇ ਆ ਉਸ ਦੇ ਕੀਤੇ ਆ ਜੀ ਸਰ ਆਮ ਲੋਕਾਂ ਨੂੰ ਤੁਸੀਂ ਕੀ ਮੈਸੇਜ ਬੰਦੇ ਦਿੰਦੇ ਹੋ ਆਮ ਲੋਕਾਂ ਨੂੰ ਇਹੀ ਮੈਸੇਜ ਦਵਾਂਗੇ ਜੀ ਵੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਸਖਤ ਸਰਕਾਰ ਅਤੇ ਪੁਲਿਸ ਕਾਫੀ ਸਖਤ ਹੈ ਜੀ ਇਸ ਕਰਕੇ ਜਿਹੜਾ ਵੀ ਕੋਈ ਇਹੋ ਜਿਹਾ ਨਸ਼ੇ ਦਾ ਕੰਮ ਕਰੂਗਾ ਉਹ ਬਹੁਤ ਜਲਦੀ ਹਲਾਕਾਾਂ ਦੇ ਪਿੱਛੇ ਜਾਊਗਾ ਜੀ ਸਰ ਜਿਵੇਂ ਸਰਕਾਰ ਨੇ ਹਦਾਇਤਾਂ ਕੀਤੀਆਂ ਹਨ ਕਰਤੀ ਮਹੀਨ ਦਾ ਬਾਦ ਬਿਲਕੁਲ ਨਸ਼ਾ ਮੁਕਤ ਹੋ ਜਾਵੇਗਾ ਇਹ ਲੱਗਦਾ ਜੀ ਇਸ ਤਰ੍ਹਾਂ ਵੀ ਆਪਣਾ ਇਲਾਕਾ ਜਿਹੜਾ ਹੈ ਨਾ ਸ਼ਾਂਤ ਮੁਕਤ ਹੋ ਜਾਊਗਾ ਜੀ ਹਾਂਜੀ ਹੋਊਗਾ ਜੀ ਬਿਲਕੁਲ ਹੋਊਗਾ ਦੇਖੋ ਸਾਰੀ ਪੁਲਿਸ ਸਰਕਾਰ ਸਾਰੀ ਬਹੁਤ ਸੀਰੀਅਸ ਹੈ ਇਸ ਮੈਟਰ ਤੇ ਬਿਲਕੁਲ ਹੋਊਗਾ ਜੀ